ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣ ਲੱਗੇ ਹਾਂ ਲਾਲ ਮਿਰਚਾਂ ਦਾ ਅਚਾਰ, ਭਰ ਕੇ ਬਣਾਵਾਂਗੇ। ਆ ਪਾਈਆ ਲਈਆਂ ਮੈਂ ਲਾਲ ਮਿਰਚਾਂ, ਇਹਨਾਂ ਨੂੰ ਧੋ ਲਿਆ ਸੀ, ਹੁਣ ਡੰਡੀਆਂ ਲਾਹ ਕੇ ਕੱਟ ਲਾ ਲਾਂਗੇ। ਸਿਰਕਾ, ਸਰੋਂ ਦਾ ਤੇਲ, ਸੌਂਫ ਦੇ 2 ਚਮਚੇ ਆ, ਮੇਥੀ 2 ਚਮਚੇ, ਰਾਈ 2 ਚਮਚੇ, ਅਦਰਕ ਤੇ ਲਸਣ ਲਿਆ ਥੋੜਾ ਥੋੜਾ, ਜੀਰਾ, ਜਮੈਣ, ਕਾਲੀਆਂ ਮਿਰਚਾਂ, ਧਨੀਆ, ਕਲੌਂਜੀ, ਹਲਦੀ, ਨਮਕ। ਪਹਿਲਾਂ ਆਪਾਂ ਮਸਾਲਿਆਂ ਨੂੰ ਥੋੜਾ ਜਿਹਾ ਰੋਸਟ ਕਰ ਲਾਂਗੇ। ਲਸਣ ਅਦਰਕ ਦਾ ਪੇਸਟ ਬਣਾ ਲਾਂਗੇ। ਪਹਿਲਾਂ ਆਪਾਂ ਪਾਵਾਂਗੇ ਸੌਂਫ, ਮੇਥੇ। ਪਹਿਲਾਂ ਇਹਨਾਂ ਨੂੰ ਥੋੜਾ ਜਿਹਾ ਰੋਸਟ ਕਰ ਲਾਂਗੇ। ਧਨੀਆ ਪਾਵਾਂਗੇ, ਜੀਰਾ, ਕਲੌਂਜੀ, ਜਮੈਣ ਤੇ ਕਾਲੀਆਂ ਮਿਰਚਾਂ। ਰਾਈ ਨੂੰ ਥੋੜਾ ਜਿਹਾ ਰੋਕ ਕੇ ਪਾਵਾਂਗੇ। ਰੋਸਟ ਕਰਨ ਨਾਲ ਇਹਨਾਂ ਦੀ ਨਮੀ ਜਿਹੀ ਨਿਕਲ ਜਾਂਦੀ ਹੈ ਮਸਾਲਿਆਂ ਦੀ। ਹੁਣ ਆਪਾਂ ਰਾਈ ਪਾ ਦਾਂਗੇ। ਇਹਨਾਂ ਨੂੰ ਬਾਹਲਾ ਜ਼ਿਆਦਾ ਰੋਸਟ ਨਹੀਂ ਕਰਨਾ, ਥੋੜਾ ਜਿਹਾ ਕਰਨਾ ਹੁੰਦਾ, ਜਾਂ ਧੁੱਪ 'ਚ ਸੁਕਾ ਲਵੇ। ਮਸਾਲੇ ਆਪਣੇ ਰੋਸਟ ਹੋ ਗਏ ਆ, ਹੁਣ ਇਹਨਾਂ ਨੂੰ ਠੰਡੇ ਹੋ ਜਾਣ ਦਿੰਦੇ ਆ। ਓਨਾ ਚਿਰ ਆਪਾਂ ਮਿਰਚਾਂ ਨੂੰ ਕੱਟ ਲਾ ਲੈਂਦੇ ਆ। ਗੈਸ ਪਹਿਲਾਂ ਆਪਾਂ ਮਿਰਚਾਂ ਦੀਆਂ ਡੰਡੀਆਂ ਲਾਹ ਲੈਣੀਆਂ ਸਾਰਿਆਂ ਦੀਆਂ। ਮਿਰਚਾਂ ਨੂੰ ਕੱਟ ਲਾ ਲੈਣਾ ਵਾ, ਇਹਦੇ ਵਿੱਚ ਫਿਰ ਮਸਾਲਾ ਭਰਿਆ ਜਾਂਦਾ ਵਧੀਆ। ਐਂ ਲਾ ਲੈਣਾ ਕੱਟ, ਸਾਰਾ ਮਸਾਲਾ ਇਹਦੇ ਵਿੱਚ ਭਰਿਆ ਜਾਊਗਾ। ਮਸਾਲੇ ਆਪਣੇ ਠੰਡੇ ਹੋ ਗਏ, ਹੁਣ ਇਹਨਾਂ ਨੂੰ ਕੁੱਟ ਲੈਣਾ ਵਾ ਕੁੰਡੇ ਘੋਟਣੇ 'ਚ। ਮੋਟਾ ਮੋਟਾ ਕੁੱਟ ਲੈਣਾ ਵਾ, ਬਾਹਲਾ ਬਰੀਕ ਨਹੀਂ ਕਰਨਾ। ਇਹ ਛੇਤੀ ਕੁੱਟੇ ਜਾਂਦੇ, ਮੋਟਾ ਮੋਟਾ ਹੀ ਕੁੱਟਣਾ ਆਪਾਂ।
ਮਸਾਲਾ ਆਪਣਾ ਕੁੱਟਿਆ ਗਿਆ ਵਾ, ਰੈਡੀ ਹੋ ਗਿਆ ਵਾ। ਬਸ ਇੰਨਾ ਕੁ ਕੁੱਟਣਾ ਮੋਟਾ ਮੋਟਾ। ਆਪਾਂ ਲਸਣ ਅਦਰਕ ਨੂੰ ਵੀ ਕੁੰਡੇ 'ਚ ਕੁੱਟ ਲੈਣਾ ਵਾ। ਬਾਅਦ ਵਿੱਚ ਇਹਨੂੰ ਤੇਲ ਦੇ ਨਾਲ ਤੜਕ ਲੈਣਾ, ਤੇਲ ਦੇ ਵਿੱਚ, ਸਰ੍ਹੋਂ ਦੇ ਤੇਲ 'ਚ। ਲਸਣ ਅਦਰਕ ਦਾ ਪੇਸਟ ਰੈਡੀ ਹੋ ਗਿਆ ਵਾ, ਹੁਣ ਇਹਨੂੰ ਕੱਢ ਲੈਣਾ। ਇਹ 'ਚ ਆਪਾਂ ਸਰ੍ਹੋਂ ਦਾ ਤੇਲ ਪਾ ਲੈਣਾ, ਲਸਣ ਅਦਰਕ ਨੂੰ ਤੜਕ ਲਾਂਗੇ ਥੋੜ੍ਹਾ ਜਿਹਾ। 2 ਕੁ ਚਮਚੇ ਪਾ ਲਏ ਤੇਲ ਦੇ। ਤੇਲ ਗਰਮ ਹੋ ਗਿਆ ਆਪਣਾ, ਹੁਣ ਇਹਦੇ ਵਿੱਚ ਲਸਣ ਅਦਰਕ ਦਾ ਪੇਸਟ ਪਾ ਦੇਣਾ। ਗੈਸ ਸਲੋ ਹੀ ਰੱਖਣਾ, ਚੰਗੀ ਤਰ੍ਹਾਂ ਭੁੰਨ ਲੈਣਾ ਇਹਨਾਂ ਨੂੰ। ਥੋੜ੍ਹਾ ਜਿਹਾ ਬਰਾਊਨ ਕਰ ਲੈਣਾ ਵਾ। ਲਸਣ ਅਦਰਕ ਰੈਡੀ ਹੋ ਗਿਆ ਆਪਣਾ। ਇਹਨੂੰ ਥੋੜ੍ਹਾ ਜਿਹਾ ਠੰਡਾ ਹੋ ਜਾਣ ਦੇਣਾ ਹੁਣ ਬਸ। ਠੰਡਾ ਹੋਇਆ ਪਾਵਾਂਗੇ ਮਸਾਲੇ 'ਚ। ਅਦਰਕ ਲਸਣ ਪਾ ਦਾਂਗੇ ਹੁਣ ਇਹਦੇ 'ਚ। ਨਮਕ 1.5 ਚਮਚਾ ਪਾਵਾਂਗੇ, ਹਲਦੀ ਅੱਧਾ ਚਮਚਾ। ਹੁਣ ਸਿਰਕਾ ਪਾ ਦਾਂਗੇ। 3 ਚਮਚੇ ਸਿਰਕੇ ਦੇ ਪਾਵਾਂਗੇ। ਮਸਾਲਾ ਆਪਣਾ ਚੰਗੀ ਤਰ੍ਹਾਂ ਮਿਕਸ ਹੋ ਗਿਆ। ਹੁਣ ਬਸ ਇਹ ਮਿਰਚਾਂ 'ਚ ਭਰ ਦੇਣਾ ਵਾ। ਇਸ ਤਰ੍ਹਾਂ ਮਿਰਚ ਦਾ ਮੂੰਹ ਖੋਲ੍ਹ ਕੇ ਭਰ ਦੇਣਾ ਸਾਰਾ ਮਸਾਲਾ, ਦਬ ਦਬ ਕੇ ਭਰ ਦੇਣਾ ਚੰਗੀ ਤਰ੍ਹਾਂ। ਸਾਰੀਆਂ ਮਿਰਚਾਂ ਭਰ ਲੈਣੀਆਂ।
ਅਚਾਰ ਆਪਣਾ ਰੈਡੀ ਹੋ ਗਿਆ ਵਾ, ਸਾਰਾ ਭਰਿਆ ਗਿਆ ਵਾ। ਹੁਣ ਇਹਨੂੰ ਬਰਤਮਾਨ ਵਿੱਚ ਪਾ ਦਾਂਗੇ, 4-5 ਦਿਨ ਬਾਅਦ ਖਾਣ ਜੋਗਾ ਹੋ ਜਾਣਾ ਵਾ।